ਉਮਰ ਸੱਠ ਸਾਲ ਔਰ ਤੁਸੀਂ ਹਾਰ ਮੰਨ ਲਈ ਹੈ ਵੀ ਸਾਡੀਆਂ ਮਾਸਪੇਸ਼ੀਆਂ ਤਕੜੀਆਂ ਨਹੀਂ ਹੋ ਸਕਦੀਆਂ। ਅੱਜ ਇੱਕ ਪੇਸ਼ੈਂਟ ਆਏ, ਉਹ ਕਹਿੰਦੇ ਵੀ ਮੈਨੂੰ ਇਦਾਂ ਲੱਗਦਾ ਬਸ ਕਮਰੇ 'ਚ ਹੀ ਰਹਾਂ, ਕਮਰੇ ਤੋਂ ਬਾਹਰ ਜਾਣ ਦਾ ਬਿਲਕੁਲ ਮਨ ਨਹੀਂ ਕਰਦਾ, ਕੋਈ ਕੰਮ ਕਰਨ ਦਾ ਦਿਲ ਨਹੀਂ ਕਰਦਾ, ਕਿਉਂਕਿ ਉਹਨਾਂ ਦੇ ਲੱਕ 'ਚ ਵੀ ਦਰਦ ਹੈ ਔਰ ਨਾਲ ਦੀ ਨਾਲ ਪਿਸ਼ਾਬ ਵੀ ਲੀਕ ਹੋ ਜਾਂਦਾ, ਉਹਨਾਂ ਦਾ ਵਾਸ਼ਰੂਮ ਜਾਣ ਨੂੰ ਵੀ ਦਿਲ ਨਹੀਂ ਕਰਦਾ, ਉਹ ਡਾਇਪਰ ਲਾ ਕੇ ਰੱਖਦੇ ਨੇ। ਸੋ ਅਗਰ ਤੁਹਾਡੇ ਨਾਲ ਵੀ ਇਹ ਸਮੱਸਿਆ ਹੈ ਤਾਂ ਅੱਜ ਵਾਲੀਆਂ ਕਸਰਤਾਂ ਤੁਹਾਡੇ ਲਈ ਹਨ, ਕਿਉਂਕਿ ਆਪਾਂ ਕਦੇ ਵੀ ਜ਼ਿੰਦਗੀ ਦੇ ਵਿੱਚ ਹਾਰ ਨਹੀਂ ਮੰਨਣੀ, ਮਾਸਪੇਸ਼ੀਆਂ ਦੁਬਾਰਾ ਤਕੜੇ ਹੋ ਸਕਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲਾ ਕੰਮ ਆਪਾਂ ਨੂੰ ਕੀ ਚਾਹੀਦਾ? ਆਪਾਂ ਨੂੰ ਚਾਹੀਦਾ ਹੈ ਕਿਲੋ ਕਿਲੋ ਦੇ ਦੋ ਡੰਬਲ ਔਰ ਇੱਕ ਥੈਰਾਬੈਂਡ। ਪਹਿਲੀ ਐਕਸਰਸਾਈਜ਼ ਕੀ ਹੈ? ਤੁਸੀਂ ਆਪਣੇ ਕਮਰੇ ਦੇ ਵਿੱਚ ਹੀ ਕਿਲੋ ਕਿਲੋ ਦੇ ਡੰਬਲ ਚੱਕ ਲਓ ਔਰ ਇਦਾਂ ਦਸ ਤੋਂ ਪੰਦਰਾਂ ਗੇੜੇ ਸਵੇਰੇ, ਦੁਪਹਿਰੇ, ਸ਼ਾਮ ਔਰ ਰਾਤ ਨੂੰ ਜ਼ਰੂਰ ਦਿਓ, ਦਿਨ ਦੇ ਵਿੱਚ ਚਾਰ ਵਾਰੀ, ਮਤਲਬ ਦਸ ਗੇੜੇ ਕੱਢਣੇ ਆ ਡੰਬਲ ਦੇ ਨਾਲ। ਉਸ ਤੋਂ ਬਾਅਦ ਆਪਾਂ ਸਕੁਐਟ ਲਾਉਣੀ ਆ ਡੰਬਲ ਦੇ ਨਾਲ ਹੀ। ਕਿਵੇਂ ਲਾਵਾਂਗੇ? ਦੋਨੋਂ ਡੰਬਲ ਉੱਪਰ ਚੱਕ ਦੇਣੇ ਆ ਔਰ ਜਦੋਂ ਨੀਚੇ ਆਵਾਂਗੇ ਬਾਹਾਂ ਥੱਲੇ, ਜਦੋਂ ਉੱਪਰ ਜਾਵਾਂਗੇ ਬਾਹਾਂ ਉੱਪਰ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਇਦਾਂ ਦਸ ਵਾਰੀ ਕਰੋ ਔਰ ਇਸ ਦੇ ਪੰਜ ਤੋਂ ਛੇ ਸੈੱਟ ਸਵੇਰੇ, ਦੁਪਹਿਰੇ, ਸ਼ਾਮ ਔਰ ਰਾਤ ਨੂੰ ਲਾਓ। ਇਹ ਹੋਗੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ, ਥੈਰਾਬੈਂਡ ਲੈ ਲੈਣਾ ਔਰ ਇਸ ਦੇ ਨਾਲ ਇਦਾਂ ਹੱਥਾਂ 'ਚ ਪਾ ਲੈਣਾ ਆਪਾਂ। ਥੈਰਾਬੈਂਡ ਬਹੁਤ ਸਸਤਾ ਮਾਰਕੀਟ 'ਚੋਂ ਮਿਲ ਜਾਂਦਾ। ਪਹਿਲੀ ਕਸਰਤ ਇੱਕ, ਫਿਰ ਦੋ, ਤਿੰਨ, ਚਾਰ, ਪੰਜ, ਇਸ ਨੂੰ ਤੁਸੀਂ ਦਸ ਵਾਰੀ ਕਰਨਾ ਔਰ ਪੰਜ ਸੈੱਟ ਲਾਉਣੇ। ਉਦੋਂ ਅਗਲੀ ਕਸਰਤ, ਇਹ ਬਾਂਹ ਉੱਪਰ ਨੂੰ, ਇਹ ਬਾਂਹ ਥੱਲੇ ਨੂੰ, ਇਦਾਂ ਇੱਕ, ਦੋ, ਤਿੰਨ, ਚਾਰ, ਦਸ ਵਾਰੀ ਲਾਓ, ਇਸ ਦੇ ਵੀ ਪੰਜ ਤੋਂ ਛੇ ਸੈੱਟ ਲਾਓ। ਉਸ ਤੋਂ ਅਗਲੀ ਜਿਹੜੀ ਕਸਰਤ ਤੁਸੀਂ ਕਰਨੀ ਹੈ, ਥੈਰਾਬੈਂਡ ਨੂੰ ਦੋਨਾਂ ਲੱਤਾਂ ਦੇ ਵਿਚਾਲੇ ਪਾ ਲੈਣਾ ਗੋਡਿਆਂ ਤੱਕ ਔਰ ਇਦਾਂ ਦੋਨੋਂ ਗੋਡੇ ਖੋਲ ਦੇਣੇ ਆ, ਲੱਕ ਹਵਾ ਚੱਕ ਦੇਣਾ, ਦਸ ਗਿਣਾਂਗੇ, then relax, ਇਸ ਦੇ ਪੰਜ ਤੋਂ ਛੇ ਸੈੱਟ ਲਾਓ। ਆਸਾਨ ਕਸਰਤਾਂ ਕਰੋ, ਤੁਸੀਂ ਦੇਖੋਗੇ ਜਿਹੜੀਆਂ ਤੁਹਾਡੀਆਂ ਮਾਸਪੇਸ਼ੀਆਂ ਕਮਜ਼ੋਰ ਹੋ ਗਈਆਂ ਨੇ ਉਹ ਤਕੜੇ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸਤਿ ਸ਼੍ਰੀ ਅਕਾਲ ਜੀ।